ਇਨਸਾਫ ਨਹੀਂ ਕਰਦੇ, ਮੇਰਾ ਪੁੱਤ ਮਾਰਤਾ ਜੀ। ਅੱਗੇ ਤਾਈਂ ਕੋਈ ਇਨਸਾਫ ਨਹੀਂ ਹੈਗਾ ਜੀ। ਓਏ ਭਾਈ ਓਏ।
ਪੰਜਾਬ ਪੁਲਿਸ ਮੁਰਦਾਬਾਦ। ਭਾਜੀ, ਸਾਡੀ ਕੋਈ ਨਹੀਂ ਸੁਣਦਾ ਪਿਆ, ਸਾਡੀ ਕੋਈ ਸੁਣਵਾਈ ਨਹੀਂ। ਪੰਜਾਬ ਪੁਲਿਸ ਮੁਰਦਾਬਾਦ। ਨੌਜਵਾਨ ਮੁੰਡਾ ਮਾਰ ਕੇ ਸੁੱਟ ਦਿੱਤਾ, ਕੋਈ ਕਾਰਵਾਈ ਨਹੀਂ। ਆ ਨੋਟਾਂ ਦੇ ਨੋਟ, ਉਹ ਫਿਰ ਚੁੱਪ ਹੋ ਕੇ ਜਾਣਗੇ। ਕੀ ਕਹੀਏ ਇਹਨਾਂ ਨੂੰ? ਜਿਹਦੀ ਜਨਤਾ ਦਿਲਾਂ ਪਰ ਵਿਸ਼ਵਾਸ ਕਰਦੀ, ਉਹ ਵਰਦੀਆਂ ਕਦੇ ਪਾਈਆਂ ਆ ਸਾਡੇ ਜਨਤਾ ਵਾਸਤੇ ਇਹ ਹੈਗੇ, ਲੇਕਿਨ ਇਹ ਵੀ ਲੋਕਾਂ ਦੇ ਨਾਲ ਨੋਟਾਂ ਦੇ ਵਿਕੇ ਹੋਏ ਨੇ, ਨੋਟਾਂ ਦੇ ਵਿਕੇ ਹੋਏ। ਪੰਜਾਬ ਪੁਲਿਸ ਵਿਕੀ ਹੋਈ ਹੈ। ਤਲਵਾੜਾ ਪੁਲਿਸ ਮੁਰਦਾਬਾਦ, ਤਲਵਾੜਾ ਪੁਲਿਸ ਮੁਰਦਾਬਾਦ, ਤਲਵਾੜਾ ਪੁਲਿਸ ਮੁਰਦਾਬਾਦ। ਕੋਈ ਕਾਰਵਾਈ ਨਹੀਂ ਹੋ ਰਹੀ ਵੀਰ ਜੀ ਸਾਡੀ। ਇਹ ਮੁਰਦਾਬਾਦ ਹੈ, ਮੁਰਦਾਬਾਦ। ਚੌਵੀ ਘੰਟੇ ਹੋਣ ਲੱਗੇ ਵੀਰ ਜੀ, ਭੁੱਖੇ ਕਾਏ ਬੈਠੇ ਆ। ਇਹ ਮੁਰਦਾਬਾਦ ਹੈ, ਮੁਰਦਾਬਾਦ ਹੈ ਪੰਜਾਬ ਪੁਲਿਸ। ਤਾਂ ਹੀ ਤਾਂ ਇਹਨਾਂ ਬੱਚੇ ਅੱਗੇ ਦੁਨੀਆ ਪੈਰਾ।
ਇਹਦੇ ਕਰਕੇ ਸਰ ਅਸੀਂ ਇੰਨੀ ਦੇਰ ਦਾ ਵਿਰੋਧ ਕਰ ਰਹੇ ਸੀਗੇ, ਸਾਨੂੰ ਐਪਲੀਕੇਸ਼ਨ ਸਰ ਨਹੀਂ ਦਿੱਤੀ ਜਾ ਰਹੀ ਸੀਗੀ।
ਉਹ ਤਾਰਾਂ ਲਗਾਈਆਂ। ਤਾਰਾਂ ਲਿਖ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ? ਤਾਂ ਇਹ ਜਿਹੜਾ ਰੋਡ ਜਾਮ ਕੀਤਾ, ਕੀ ਕਾਰਨ ਆ?
ਸਰ, ਨਾਮ ਮੇਰਾ ਵਿਸ਼ਾਲ ਹੈ ਜੀ, ਮੈਂ ਹਿਮਾਚਲ ਊਨਾ ਤੋਂ ਹਾਂ ਜੀ।
ਜੀ।
ਤੇ ਰੋਡ ਜਾਮ ਕਰਨ ਦਾ ਸਰ ਰੀਜ਼ਨ ਥਾ ਕਿ ਸਾਡੇ ਭਰਾ ਦੀ ਲਾਸਟ ਪਿਛਲੇ ਦਿਨ ਜੋ ਹੈ ਡੈਥ ਹੋਈ ਪਈ ਹੈ ਜੀ, ਤੇ ਪਿਛਲੀ ਰਾਤ ਨੌ ਵਜੇ ਦੇ ਅਸੀਂ ਇੱਥੇ ਆਏ ਹੋਏ ਹਾਂ ਜੀ। ਤੇ ਐਸੀ ਪੁਲਿਸ ਨੂੰ ਜਿਹੜੀ ਹੈ ਐਪਲੀਕੇਸ਼ਨ ਦਿੱਤੀ ਹੋਈ ਸੀਗੀ ਐਫ ਆਈ ਆਰ ਕਰਨ ਲਈ, ਤਾਂ ਕਿ ਆਪਣਾ ਪ੍ਰੂਫ ਕਰਨ ਲਈ ਵੀ, ਤਾਂ ਕਿ ਅਸੀਂ ਇੱਥੇ ਆ ਕੇ ਕੇਸ ਫਾਈਲ ਕੀਤੀ ਹੈ ਜੀ।
ਡੈਥ ਕਿੱਦਾਂ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਹੈ?
ਸਰ, ਡੈਥ ਦਾ ਐਕਚੁਅਲੀ ਸਸੁਰਾਲ, ਮੇਰੇ ਭਰਾ ਦੇ ਸਸੁਰਾਲ ਦੀ ਤਰਫ ਤੇ ਸਾਨੂੰ ਕੋਈ ਫੋਨ ਕਾਲ ਨਹੀਂ ਆਈ ਹੈ। ਕਿਸੇ ਬਾਹਰਲੇ ਗੁਆਂਢੀ ਦੀ ਤਰਫ ਤੇ ਸਾਨੂੰ ਇਹ ਗੱਲ ਪਤਾ ਲੱਗੀ ਹੈ ਕਿ ਤੁਹਾਡਾ ਮੁੰਡਾ
ਸਾਡੇ ਆਪਣੇ ਹਿਮਾਚਲ ਤੋਂ ਹੀ ਬੰਦੇ ਦਾ ਪਤਾ ਲੱਗਿਆ, ਇੱਥੋਂ ਗੱਲ ਉੜਦੀ ਉੜਦੀ ਉੱਥੇ ਪੁੱਜੀ, ਉਹਨਾਂ ਨੇ ਸਾਨੂੰ ਫੋਨ ਕੀਤਾ।
ਕਿ ਕਿ ਸਾਡੇ ਮੁੰਡੇ ਦੀ ਡੈਥ ਹੋ ਗਈ ਵੀ ਜੀ, ਪਰਿਵਾਰ ਦੀ ਤਰਫ ਤੇ ਕੋਈ ਨਹੀਂ ਆਈ ਹੈ ਜੀ ਗੱਲ ਸਾਡੀ। ਫਿਰ ਅਸੀਂ ਰਾਤ ਨੂੰ ਭੱਜੇ ਦੌੜੇ ਆਏ ਜੀ। ਰਾਤ ਨੂੰ ਨੌ ਵਜੇ ਸਾਡਾ ਮੁੰਡਾ ਜਿਹੜਾ ਬੀਬੀਐਮ ਨਾ ਬੀ ਬੀਬੀਐਮ ਹਸਪੀਟਲ 'ਚ ਸਾਡਾ ਮੁੰਡਾ ਪਿਆ ਸੀਗਾ ਜੀ, ਤੇ ਜਿਹੜੀ ਸਾਡੇ ਮੁੰਡੇ ਦੀ ਉੱਥੇ ਬੋਡੀ ਹੈ ਉਹ ਲਾਵਾਰਿਸ ਸੀਗੀ।
ना परिवार की तरफ से, ना ही पुलिस की तरफ से।
ਉਹਨਾਂ ਨਾਲ ਕੋਲ ਕੋਈ ਵੀ ਉਹਨਾਂ ਦੇ ਸਸੁਰਾਲ ਦਾ ਜਾਂ ਕੋਈ ਬੰਦਾ ਨਹੀਂ ਸੀਗਾ ਜੀ ਨਾਲ। ਤੇ ਅਸੀਂ ਉਹਦੇ ਲੈ ਕੇ ਫਿਰ ਸਵੇਰ ਪੂਰੀ ਰਾਤ ਇੱਥੇ ਪੁਲਿਸ ਸਟੇਸ਼ਨ ਆਏ ਜੀ। ਸਾਡੀ ਰਾਤ ਨੂੰ ਕੋਈ ਸੁਣਵਾਈ ਨਹੀਂ ਕੀਤੀ ਗਈ ਜੀ। ਰਾਤ ਨੂੰ ਸਾਡੇ ਨਾਲ ਜਿੰਨਾ ਵੀ ਸਾਡਾ ਪਰਿਵਾਰ ਆਏ ਸੀਗੇ, ਲੇਡੀਜ਼ ਆਈ ਹੋਈ ਸੀਗੀਆਂ, ਸਾਰਿਆਂ ਨੂੰ ਇਹਨਾਂ ਨੇ ਥਾਣੇ ਤੋਂ ਬਾਹਰ ਕੱਢਤਾ ਜੀ ਰਾਤ ਨੂੰ। ਉਹਦੇ ਬਾਅਦ ਜੀ ਸਵੇਰੇ ਜਿੱਦਾਂ ਹੀ ਆਪਾਂ ਆਏ ਹਾਂ ਜੀ, ਸਵੇਰੇ ਦਸ ਵਜੇ ਤੋਂ ਬਾਅਦ ਅਸੀਂ ਕੁੜੀ ਨੂੰ, ਜਿਹੜੀ ਜੀਵਨ ਸ਼ਰਮਾ ਦੀ ਵਾਈਫ ਹੈ ਅ, ਪੂਜਾ, ਉਹਨੂੰ ਅਸੀਂ ਪੁਲਿਸ ਦੇ ਰਾਹੀਂ ਉਹਨਾਂ ਨੂੰ ਬੁਲਾਇਆ ਜੀ ਥਾਣੇ ਤੇ। ਤੇ ਸਵੇਰੇ ਅਸੀਂ ਬਾਰਾਂ ਇੱਕ ਵਜੇ ਦੇ ਜਿਹੜੀ ਪੁਲਿਸ ਪੁਲਿਸ ਵਾਲੇ ਨੂੰ ਐਪਲੀਕੇਸ਼ਨ ਦਿੱਤੀ ਹੋਈ ਹੈ ਜੀ ਕੰਪਲੇਂਟ ਦੀ ਕਿ ਸਾਡਾ ਪਰਚਾ ਦਰਜ ਕੀਤਾ ਜਾਵੇ। ਲੇਕਿਨ
ਮੁੰਡੇ ਦੀ ਕਿੰਨੀ ਉਮਰ ਸੀ ਔਰ ਕਿਹੜੀ ਜਗ੍ਹਾ ਵਿਆਹਿਆ ਪਿਆ ਸੀ, ਕੀ ਕੀ ਕੰਮ ਕਾਰ ਕਰਦਾ ਸੀ?
ਸਰ, ਮੁੰਡੇ ਦਾ ਨਾਮ ਜੀਵਨ ਸ਼ਰਮਾ ਹੈ ਜੀ, ਔਰ ਇਹ ਇੱਥੇ ਤਲਵਾੜੇ ਦੇ ਨਾਲ ਹਾਰਡਲੀ ਦਸ ਪੰਦਰਾਂ ਕਿਲੋਮੀਟਰ ਦੂਰ ਜਗ੍ਹਾ ਪੈਂਦੀ ਹੈ ਜੀ, ਦਤਾਰਪੁਰ ਚ ਮੁੰਡਾ ਵਿਆਹਿਆ ਸੀਗਾ ਜੀ। ਮੁੰਡਾ ਪਹਿਲੇ ਵਿਆਹ ਤੋਂ ਪਹਿਲਾਂ ਸੱਤ ਅੱਠ ਸਾਲ ਫੋਰਨ ਚ ਲਾਏ ਹੋਏ ਸੀਗੇ, ਉਹਦੇ ਬਾਅਦ ਇੰਡੀਆ 'ਚ ਹੀ ਆਏ ਹੋਏ ਸੀਗੇ ਜੀ, ਤੇ ਇੰਡੀਆ 'ਚ ਹੀ ਰਹਿੰਦਾ ਸੀਗਾ ਤੇ ਇੱਥੇ ਡਰਾਈਵਿੰਗ ਦਾ ਕੰਮ ਕਰਦਾ ਸੀਗਾ ਜਲੰਧਰ 'ਚ।
ਕੀ ਤੁਹਾਨੂੰ ਕੀ ਲੱਗਦਾ ਵੀ ਅਹ, ਇਹ ਜਿਹੜੇ ਡੈਥ ਹੋਈ ਹੈ, ਕੀ ਕਾਰਨ ਹੋ ਸਕਦਾ ਅਹ, ਔਰ ਕਿਹਨੇ ਕੀਤਾ ਹੋਊਗਾ?
ਸਰ, ਡੈਥ ਦਾ ਜਿਹੜੇ ਸਾਰਾ ਸ਼ੱਕ ਹੈ ਸਾਨੂੰ ਇਹਨਾਂ ਦੇ ਸਸੁਰਾਲ ਵਾਲੇ ਤੇ ਜਾ ਰਿਹਾ।
ਹੂੰ
ਰੀਜ਼ਨ ਇਹ ਹੈ ਕਿ ਅਗਰ ਉਹ ਸੱਚੇ ਹੁੰਦੇ ਤਾਂ ਸਾਨੂੰ ਇਨਵੋਲਵ ਕਰਦੇ, ਜਿੱਥੇ ਸਾਡੇ ਮੁੰਡੇ ਨੇ ਅਗਰ ਫਾਂਸੀ ਲਈ ਹੈ ਜਾਂ ਫਿਰ ਕੁਝ ਵੀ ਉਹਨੇ ਕੀਤਾ ਹੈ ਜੀ।
ਹੂੰ
ਉਹਨਾਂ ਨੇ ਸਾਰੇ ਪ੍ਰੂਫ ਮਿਟਾਉਣ ਲਈ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੇ ਸਰ ਸਾਰੇ ਹੀ ਮੁੰਡੇ ਨੂੰ ਚੱਕ ਕੇ ਉਹਨਾਂ ਨੇ ਬੀਬੀਐਮ ਹਸਪੀਟਲ ਛੱਡ ਕੇ ਆ ਗਏ। ਕੋਈ ਨਾਲ ਨਹੀਂ ਸੀਗਾ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਕੀਤੀ। ਸਾਨੂੰ ਬਾਹਰਲੇ ਬੰਦੇ ਤੋਂ ਫੋਨ ਆ ਕੇ ਸਾਨੂੰ ਪਤਾ ਲੱਗਿਆ ਕਿ ਸਾਡੇ ਮੁੰਡੇ ਦੀ ਡੈਥ ਹੋ ਗਈ ਹੈ ਜੀ। ਤੇ ਉਹਦੇ ਬਾਅਦ ਹੀ ਅਸੀਂ ਆ ਕੇ ਸਾਰੇ ਇੱਥੇ ਪੁਲਿਸ ਆ ਕੇ ਧਰਨਾ ਕੀਤਾ ਜੀ। ਦੁਪਹਿਰ ਦੇ ਬਾਰਾਂ ਇੱਕ ਵਜੇ ਦੇ ਇਹ ਐਪਲੀਕੇਸ਼ਨ ਦਿੱਤੀ ਹੈ ਸਾਡੇ, ਸਰ ਕੋਈ ਸੁਣਵਾਈ ਨਹੀਂ ਹੋਈ। ਹਾਰ ਕੇ ਆ ਕੇ ਸ਼ਾਮ ਨੂੰ ਸੱਤ ਵਜੇ ਸਰ ਅਸੀਂ ਆ ਕੇ ਇੱਥੇ ਧਰਨਾ ਕੀਤਾ ਹੈ, ਜਿਹਦੇ ਬਾਅਦ ਸਾਨੂੰ ਸਿਰਫ ਹਾਲੇ ਐਪਲੀਕੇਸ਼ਨ ਨੰਬਰ ਮਿਲਿਆ ਹੈ। ਲੇਕਿਨ ਸਾਡੀ ਜਿਹੜੀ ਕੰਪਲੇਂਟ ਉਹਦੇ ਨਾ ਕੋਈ ਐਫ ਆਈ ਆਰ ਹੋਈ ਹੈ ਜੀ, ਨਾ ਹਾਲੇ ਤੱਕ ਉਹਦੇ ਕੋਈ ਕੰਮ ਕੀਤਾ ਗਿਆ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਸਰ, ਸਾਡੀ ਡਿਮਾਂਡ ਇਹੀ ਹੈ ਕਿ ਮੁੰਡੇ ਦੇ ਨਾਲ ਇਨਸਾਫ ਕੀਤਾ ਜਾਵੇ ਜੀ। ਕਿਉਂ
ਦੇਖੋ, ਇੱਕ ਪਾਸੇ ਪਿਓ ਦੀ ਡੈਥ ਹੋ ਗਈ ਹੈ, ਮਿਓ ਮਾਂ ਜਿਹੜੀ ਕਿੱਥੇ ਐ ਇਸ ਵੇਲੇ ਹੁਣ?
ਜੀ
ਮਾਂ ਕਿ- ਮਾਂ
ਮਾਂ ਇੱਥੇ ਥਾਣੇ 'ਚ ਹੀ ਹੈ ਜੀ। ਉਹਨਾਂ ਨੂੰ ਸਵੇਰੇ ਗਿਆਰਾਂ ਵਜੇ ਪੁਲਿਸ ਵਾਲੇ ਲੈ ਕੇ ਆਏ ਵੇ ਜੀ।
ਮਾਂ ਅਹ, ਥਾਣੇ 'ਚ ਹੈ, ਠੀਕ ਆ।
ਹਾਂਜੀ,
ਔਰ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ, ਕਿੰਨੇ ਬੱਚੇ ਸੀਗੇ?
ਦੋ ਬੱਚੇ ਜੀ, ਇੱਕ ਮੁੰਡਾ ਹੈ ਜੀ ਉਹਨਾਂ ਦਾ।
ਔਰ ਬੱਚੇ ਜਿਹੜੇ ਮੰਨ ਲਓ ਉਹਨਾਂ ਦੀ ਲਾਈਫ ਖਰਾਬ ਹੋ ਜਾਊਗੀ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਦਾਦਾ ਦਾਦੀ ਕੋਲ ਰਹਿਣਗੇ ਜੀ।
ਮਾਂ ਵੀ ਹਲੇ ਅਰੈਸਟ ਨਹੀਂ ਹੈ ਜੀ,
ਮਾਂ ਅਰੈਸਟ ਨਹੀਂ ਹੈ, ਇਹ ਅਰੈਸਟ ਵਾਰੰਟ ਨਹੀਂ ਕਰ ਰਹੇ ਸਰ, ਐਫ ਆਈ ਆਰ ਹੀ ਨਹੀਂ ਕਰ ਰਹੇ
ਕੁਛ ਨਹੀਂ ਹੈ, ਅਰੈਸਟ ਵਗੈਰਾ ਕੁਛ ਨਹੀਂ, ਉਹ ਮਾਂ ਦੇ ਕੋਲ ਹੀ ਹਲੇ।
ਜੇ ਮੰਨ ਲਓ ਮਾਂ 'ਚ ਵੀ ਉਹ ਕਾਰਵਾਈ ਹੋ ਜਾਂਦੀ, ਫਿਰ ਬੱਚਿਆਂ ਦਾ ਕੀ ਕੈਰੀਅਰ, ਕੀ ਬੱਚਿਆਂ ਦਾ ਕੀ ਬਚੂਗਾ?
ਸਰ।
ਦੇਖੋ ਜੀ, ਸਾਡਾ ਮਰ ਗਿਆ ਤੇ ਅਸੀਂ ਉਹਨਾਂ ਬੱਚਿਆਂ ਦੇ ਬਾਰੇ ਚ ਕੀ ਸੋਚਾਂਗੇ?
ਹਾਂ।
ਨਹੀਂ
ਬੱਚੇ ਤਾਂ ਤੁਹਾਡੇ,
ਨਹੀਂ ਨਹੀਂ, ਫਿਰ ਬੱਚੇ ਬੱਚੇ
ਨਹੀਂ, ਐਸਾ ਨਹੀਂ ਹੈ।
ਇੱਕ ਮਿੰਟ
ਬੱਚੇ ਤੁਹਾਡੇ
ਬੱਚੇ ਬੱਚਿਆਂ ਦੇ
ਇੱਕ ਮਿੰਟ ਸ਼ਾਂਤੀ ਰੱਖੋ ਯਾਰ।
ਬੱਚੇ ਤੁਹਾਡੇ ਆ।
ਨਹੀਂ ਨਹੀਂ
ਦੇਖੋ, ਇੱਕ ਮਿੰਟ ਗੱਲ ਸੁਣੋ।
ਨਹੀਂ ਜੀ,
ਸਰ ਜੀ, ਬੱਚੇ,
ਦੇਖੋ, ਬੱਚੇ ਤੁਹਾਡਾ ਵੰਸ਼ ਆ, ਤੁਹਾਡਾ ਖੂਨ ਆ, ਠੀਕ ਹੈ ਨਾ?
ਹਾਂ,
ਹੁਣ ਦੇਖੋ, ਬੱਚੇ ਜਿਹੜੇ ਤੁਹਾਡਾ ਵੰਸ਼ ਆ, ਤੁਹਾਡਾ ਖੂਨ ਆ।
ਬਹੁਤ ਰਹੇ ਜਾਂਦੇ ਬੱਚੇ ਹੀ ਸਰ
ਅਸੀਂ ਸੰਭਾਲਾਂਗੇ ਜੀ ਉਹਨਾਂ
ਬੱਚੇ ਨਹੀਂ,
ਦਾਦਾ ਦਾਦੀ ਨੇ ਰੱਖਣੇ ਜੀ, ਉਹ ਦਾਦਾ ਦਾਦੀ ਨੇ ਰੱਖਣੇ।
ਨੂੰ।
ਬਟ ਸਾਡੀ ਇੱਕ ਹੀ ਡਿਮਾਂਡ ਹੈ, ਇਹਨਾਂ ਨੇ
ਉਹ ਸਾਡਾ
ਇੱਕ ਪਾਸੇ ਭਾਈ ਸਾਹਿਬ ਕਹਿ ਰਹੇ ਆ ਵੀ ਬੱਚੇ,
ਜੋ ਗਲਤ ਵਚਨ, ਇਹਨਾਂ ਦੇ ਵਚਨ ਗਲਤ ਹੈ, ਉਸ ਲਈ ਮੈਂ ਖਿਮਾ ਚਾਹੁੰਦਾ ਜੀ। ਇਹਨਾਂ ਨੇ ਗਲਤ ਵਚਨ ਬੋਲੇ। ਸਾਡਾ ਖੂਨ ਹੈ ਜੀ, ਅਸੀਂ ਉਹਨਾਂ ਨੂੰ ਰੱਖਾਂਗੇ, ਦਾਦਾ ਦਾਦੀ ਉਹਨਾਂ ਨੂੰ ਪਾਲਣਗੇ ਜੀ। ਕਿਉਂਕਿ ਅਗਰ ਉਹਨਾਂ ਨੇ ਗਲਤ ਭਾਵਨਾ ਚਾਹ ਕੇ ਅਗਰ ਇਹ ਐਕਸ਼ਨ ਲਿਆ ਵਾ ਜੀ, ਅਸੀਂ ਉਸ ਚੀਜ਼ ਨੂੰ ਸੁਧਾਰਾਂਗੇ। ਬਟ ਸਾਨੂੰ ਅਗਰ ਅਸੀਂ ਇਸ ਚੀਜ਼ ਬੱਚੇ ਦੇ ਪ੍ਰਤੀ ਕੋਈ ਭੇਦਭਾਵ ਨਹੀਂ ਰਹਿਣਾ ਜੀ, ਠੀਕ ਹੈ ਜੀ।
ਬੱਚਿਆਂ ਪ੍ਰਤੀ ਕੋਈ ਕੋਈ ਗਿਲਵਾ ਸ਼ਿਕਵਾ ਨਹੀਂ ਹੈ, ਬੱਚਿਆਂ ਦਾ ਕੀ ਕਸੂਰ ਹੈ?
ਉਹਦੇ ਫਾਦਰ ਸਾਹਿਬ ਨੇ ਸਭ ਕੁਝ ਪੜਾਇਆ, ਉਹ ਬੱਚਿਆਂ ਦਾ ਹੀ ਹੈ ਜੀ, ਠੀਕ ਹੈ ਜੀ। ਬਾਕੀ ਦੂਸਰੀ ਬਾਤ ਐਸੇ ਹੈ ਕਿ ਜੀ ਹਮਾਰੇ ਬੱਚੇ ਕੋ ਤਾਂ ਇਨਸਾਫ ਮਿਲਣਾ ਚਾਹੀਏ ਜੀ। ਸਾਡਾ ਅਠੱਤੀ ਸਾਲ ਦਾ ਮੁੰਡਾ ਜੀਵਨ ਸ਼ਰਮਾ ਜੀ, ਅੱਛਾ ਕਮਾਉਂਦਾ ਸੀਗੇ, ਅੱਛੀ ਇਨਕਮ ਸੀਗੀ, ਸਭ ਕੁਝ ਵਧੀਆ ਕਰਦਾ ਸੀਗਾ, ਲੇਕਿਨ ਉਹਦੀ ਡੈਥ ਹੋ ਗਈ ਹੈ। ਹਜੇ ਤੱਕ ਪਿਛਲੇ ਚਾਰ ਵਜੇ, ਪਿਛਲੇ ਦਿਨ ਚਾਰ ਵਜੇ ਦਾ ਮਰਿਆ ਜੀ।
ਬੱਚਿਆਂ ਦੀ ਉਮਰ ਕਿੰਨੀ ਕਿੰਨੀ ਹੋਊਗੀ?
ਬੱਚੇ ਇੱਕ ਸਰ ਢਾਈ ਸਾਲ ਦਾ, ਇੱਕ ਡੇਢ ਸਾਲ ਦੀ ਕੁੜੀ ਹੈ ਜੀ।
ਤੇ ਜੇ ਬਜ਼ੁਰਗ ਕਿੰਨੀ ਕੁ ਦੇਰ ਸਾਂਭ ਲੂੰਗੇ? ਉਹ ਤੋਂ ਬਾਅਦ ਫੇਰ ਕੌਣ ਜ਼ਿੰਮੇਵਾਰੀ ਲਊਗਾ ਬੱਚਿਆਂ ਦੀ?
ਸਰ, ਮੈਂ ਲੈਣਾ ਜੀ ਜ਼ਿੰਮੇਵਾਰੀ, ਬੱਚੇ ਨੂੰ ਮੈਂ ਰੱਖੂੰਗਾ ਜੀ।
ਤੁਸੀਂ ਕੌਣ ਆ?
ਮੈਂ ਵਿਸ਼ਾਲ ਹੈ ਜੀ, ਚਾਚਾ ਹੈ ਮੁੰਡੇ ਦਾ, ਬੱਚੇ ਦਾ।
ਬ੍ਰਦਰ ਹੈ।
ਠੀਕ।
ਹਾਂਜੀ।
ਹਾਂਜੀ ਗੁਰੂ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਜੀ?
ਸਰ, ਮੇਰਾ ਨਾਮ ਨੀਰੂ ਹੈ। ਸਰ, ਮੇਰਾ ਨਾਮ ਨੀਰੂ ਹੈ ਅਤੇ ਮੇਰੇ ਜੀਜੇ ਜੀ ਨੇ ਸੁਸਾਈਡ ਕੀਤਾ ਹੈ ਸਰ।
ਕੀ ਕਾਰਨ ਹੈ ਜਿਹੜਾ ਸੁਸਾਈਡ ਕੀਤਾ?
ਸਰ, ਸੁਸਾਈਡ ਦਾ ਕਾਰਨ ਜਦੋਂ ਤੱਕ ਸਾਨੂੰ ਪਤਾ ਉਹ ਨਸ਼ਾ ਹੈ ਸਰ।
ਅੱਛਾ,
ਨਸ਼ਾ ਹੈ ਸਰ ਸੁਸਾਈਡ, ਕਿਉਂਕਿ ਉਹ ਘਰੇ ਸਿਸਟਰ ਨਾਲ ਲੜਦੇ ਸੀ, ਬਹਿਸ ਕਰਦੇ ਸੀਗੇ ਅਤੇ ਬਹੁਤ ਨਸ਼ਾ ਕਰਕੇ ਹੀ ਕਰਦੇ ਸੀਗੇ ਸਰ।
ਕੰਮਕਾਰ ਕੀ ਕਰਦੇ ਸੀਗੇ?
ਸਰ, ਉਹ ਡਰਾਈਵਰ ਸੀਗੇ, ਜਲੰਧਰ ਜੋਬ ਕਰਦੇ ਸੀਗੇ, ਜਿਹਦੇ ਵਿੱਚ ਸਾਨੂੰ ਦੱਸਿਆ ਸੀਗਾ ਉਹਨਾਂ ਦੀ ਕਿ ਵੀਹ ਹਜ਼ਾਰ ਸੈਲਰੀ ਹੈ ਅਤੇ ਬਾਕੀ ਉੱਤੋਂ ਵੀ ਉਹ ਪੈਸੇ ਬਣਾ ਲੈਂਦੇ ਆ। ਅਤੇ ਸਰ, ਲੇਕਿਨ ਉਹਦੇ ਵਿੱਚੋਂ ਸਾਨੂੰ ਕੁਛ ਨਹੀਂ ਦਿੰਦੇ ਸੀਗੇ। ਖਾਣਾ ਪੀਣਾ ਖਰਚਾ ਉਹ ਮੇਰੇ ਫਾਦਰ ਸਾਹਿਬ, ਮੇਰੇ ਬ੍ਰਦਰ ਜਾਂ ਮੈਂ ਕਰਦੀ ਸੀ ਸਰ।
ਕਿੰਨੇ ਕੁ ਸਾਲ ਹੋ ਗਏ ਸੀ ਵਿਆਹ ਨੂੰ?
ਸਰ, ਵਿਆਹ ਨੂੰ ਸਾਢੇ ਤਿੰਨ ਸਾਲ ਹੀ ਹੋਏ ਸਰ ਜਸਟ।
ਕਿੰਨੇ ਬੱਚੇ ਸੀਗੇ?
ਦੋ ਬੱਚੇ ਸਰ, ਇੱਕ ਬੇਬੀ ਗਰਲ ਹੈ ਔਰ ਇੱਕ ਬੇਬੀ ਬੋਏ ਹੈ।
ਕਿੱਦਾਂ
ਸਰ, ਮੇਰਾ ਨਰਸਿੰਗ ਪ੍ਰੋਫੈਸ਼ਨ ਹੈ, ਨਰਸਿੰਗ ਪ੍ਰੋਫੈਸ਼ਨ ਮੈਮ।
ਤੇ ਇਹ ਜਿਹੜੀ ਸੁਸਾਈਡ ਕੀਤੀ ਹੈ ਜਾਂ ਕੁਛ, ਕੀ ਕਾਰਨ ਹੋ ਸਕਦਾ ਜੀ? ਸ਼ੱਕ ਕਿਹ 'ਚ ਕਰਦੇ ਸੀ, ਘਰ ਵਾਲੀ 'ਚ? ਕੀ ਕਾਰਨ ਸ਼ੱਕ ਰਹਿੰਦਾ?
ਸਰ, ਕੋਈ ਕਾਰਨ ਨਹੀਂ, ਕਿਉਂਕਿ ਇਨਦੀ ਫੈਮਿਲੀ ਵਿੱਚ ਇੱਕੋ ਹੀ ਰੂਲ ਹੈ ਸਰ ਕਿ ਜਨਾਨੀ ਨੂੰ ਨਾ ਗੁਲਾਮ ਬਣਾ ਕੇ ਰੱਖਣਾ। ਉਹ ਕਵੇ ਤੇ ਬੈਠੇ, ਉਹ ਕਵੇ ਤੇ ਉੱਠੇ। ਅਗਰ ਉਹ ਆਪਣੀ ਮਰਜ਼ੀ ਨਾਲ ਕੁਛ ਵੀ ਕੁਛ ਵੀ ਨਹੀਂ ਕਰ ਸਕਦੀ ਹੈ, ਖਾ ਵੀ ਨਹੀਂ ਸਕਦੀ। ਅਗਰ ਉਹ ਇੱਦਾਂ ਕਰਦੀ ਹੈ ਨਾ, ਤਾਂ ਉਹ ਉਹਦੇ ਲਈ ਗਲਤ ਹੈ।
ਇਹ ਜਿਹੜਾ
ਦੇਣਾ ਅਤੇ ਆਪਣੇ ਮੁੰਡੇ ਦਾ ਅਸੀਂ ਦੂਸਰਾ ਵਿਆਹ ਕਰ ਦੇਣਾ। ਸਰ, ਇਹਨਾਂ ਨੇ ਮੇਰੀ ਸਿਸਟਰ ਨੂੰ ਇੰਨੀ ਗੱਲ ਕਹੀ ਸੀ। ਫਿਰ ਕੁਛ ਟਾਈਮ ਬਾਅਦ ਉਹਦੇ ਬੇਬੀ ਠਹਿਰ ਗਿਆ, ਪ੍ਰੈਗਨੈਂਸੀ ਕਨਸੀਵ ਹੋਈ ਸਰ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਉਹਦੀ ਉਹਦੀ ਮਦਰ ਨੇ ਮੇਰੀ ਸਿਸਟਰ ਤੋਂ ਹਰ ਇੱਕ ਉਹ ਕੰਮ ਕਰਵਾਇਆ ਜਿਹਦੇ ਨਾਲ ਬੇਬੀ ਗਿਰ ਜਾਏ, ਬੇਬੀ ਨਾ ਟਿਕੇ।
ਜੀਵਨ ਕੁਮਾਰ ਜਿਹੜਾ ਸੀ, ਕਿੱਥੇ ਦਾ ਵਾਸੀ ਸੀਗਾ?
ਸਰ, ਉਹ ਊਨਾ ਊਨਾ ਪੋਲੀਆ।
ਤੇ ਤੁਸੀਂ ਤੁਸੀਂ
ਸਰ, ਮੈਂ ਦਤਾਰਪੁਰ ਦੀ ਹਾਂ, ਰਕੜੀਹਾਰ।
ਤੇ ਇਹ ਕੀ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ?
Sir, arrange marriage.
Arrange. ਤੇ ਕਿੱਦਾਂ ਜੀਵਨ 'ਚ ਇਹ ਕਿੱਦਾਂ ਆਪਣੇ ਸੁੱਖ ਸ਼ਾਂਤੀ ਨਾਲ ਰਹਿੰਦੇ ਸੀ ਜਾਂ ਪਹਿਲੇ ਵੀ ਲੜਾਈ ਝਗੜੇ ਹੁੰਦੇ ਸੀਗੇ?
ਸਰ, ਸਟਾਰਟਿੰਗ ਤੋਂ ਹੀ, ਮੈਰਿਜ ਦੀ ਸਟਾਰਟਿੰਗ ਤੋਂ ਹੀ। ਪਹਿਲੇ ਦਿਨ ਜਦੋਂ ਲੈ ਕੇ ਗਏ ਸੀ ਨਾ ਵਿਆਹ ਕੇ ਸਰ, ਪਹਿਲੇ ਤਾਂ ਪਹਿਲੇ ਦਿਨ ਇਹਨਾਂ ਨੇ ਗਹਿਣੇ ਲੈ ਲਏ ਸੀਗੇ, ਸਾਰੇ ਵੇਚ ਤੇ। ਮੇਰੇ ਬ੍ਰਦਰ ਨੇ ਮੇਰੀ ਸਿਸਟਰ ਦੀ ਮੈਰਿਜ ਕੀਤੀ, ਕਿਉਂਕਿ ਅਸੀਂ ਵੀ ਪੂਅਰ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਸਰ। ਮੇਰੇ ਬ੍ਰਦਰ ਨੇ ਇਨ ਸਿਸਟਰ ਦੀ ਮੈਰਿਜ ਵਿੱਚ ਇੱਕ ਰੁਪਿਆ ਤੱਕ ਵੀ ਕਰਜ਼ੇ ਦਾ ਚੱਕਿਆ ਸੀਗਾ ਕਿ ਅਸੀਂ ਇੰਨੇ ਕੋਈ ਸ਼ਾਹੂਕਾਰ ਨਹੀਂ ਹੈ ਕਿ ਸਾਡੇ ਕੋਲ ਇੰਨੇ ਪੈਸੇ ਹੋਵੇ। ਅਜੇ ਤੱਕ ਵੀ ਅਸੀਂ ਉਹ ਕਰਜ਼ਾ ਉਤਾਰ ਰਹੇ ਹਾਂ ਸਰ, ਉਨੇ ਵਿੱਚ ਇੰਨਾ ਕੁਛ ਹੋ ਗਿਆ।
ਹੂੰ ਹੂੰ ਤੁਸੀਂ ਕਿੰਨੇ ਭੈਣ ਭਰਾ ਸੀਗੇ?
ਔਰ ਸਟਾਰਟ ਸਰ, ਅਸੀਂ ਚਾਰ ਭੈਣ ਭਰਾ ਹਾਂ।
ਚਾਰ ਭੈਣ ਭਰਾ ਸੀਗੇ। ਜਦੋਂ ਇਸ ਸੁਸਾਈਡ ਕੀਤੀ ਹੈ ਇਹਨੇ, ਤਾਂ ਉਹਨੂੰ ਹਸਪੀਟਲ ਤੱਕ ਕੌਣ ਲੈ ਕੇ ਆਇਆ ਫਿਰ ਜੀਵਨ ਕੁਮਾਰ ਨੂੰ?
ਜੀ ਸਰ। ਸਰ, ਹੋਸਪਿਟਲ ਤੱਕ ਮੈਂ ਔਰ ਮੇਰੀ ਸਿਸਟਰ ਸੀਗੇ ਸਰ।
ਕਿਸ ਤਰ੍ਹਾਂ ਲੈ ਕੇ ਆਏ?
ਸਰ, ਪਹਿਲੇ ਤਾਂ ਸਾਨੂੰ ਕੋਈ, ਅਸੀਂ ਐਂਬੂਲੈਂਸ ਨੂੰ ਬਹੁਤ ਜ਼ਿਆਦਾ ਕਾਲ ਕੀਤੀ ਸਰ। ਐਂਬੂਲੈਂਸ ਨੇ ਆ ਵੀ ਰਹੀ ਸੀ, ਕਹਿ ਰਹੇ ਸੀ ਅਸੀਂ ਆ ਰਹੇ ਹਾਂ, ਬਟ ਉਹ ਟਾਈਮ 'ਤੇ ਨਹੀਂ ਆਈ ਸਰ। ਫਿਰ ਆਪਾਂ ਨਾ ਕਿਸੇ ਸਾਡੇ ਪੁਰਾਣੇ ਜਿੱਥੇ ਆਪਾਂ ਰਹਿੰਦੇ ਸੀਗੇ ਸਰ, ਉਹ ਸਾਡੇ ਪੜੋਸੀ ਨੇ ਸਾਡੀ ਹੈਲਪ ਕੀਤੀ ਸਰ। ਉਹ ਸਾ ਆਪਣੀ ਕਾਰ ਲੈ ਕੇ ਆਏ ਅਤੇ ਉਸ ਕਾਰ ਦੇ ਵਿੱਚ ਅਸੀਂ ਬਹੁਤ ਮੁਸ਼ਕਿਲ ਨਾਲ ਐਡਜਸਟ ਕਰਕੇ ਸਰ ਆਪਾਂ ਹਾਜੀਪੁਰ ਨੂੰ ਤੁਰ ਗਏ। ਸਰ, ਹਾਜੀਪੁਰ ਜਦੋਂ ਹੋਸਪਿਟਲ ਲੈ ਕੇ ਗਏ ਤਾਂ ਡਾਕਟਰਾਂ ਨੇ ਪਹਿਲੇ ਉਹਨਾਂ ਦੀ ਈ ਸੀ ਜੀ ਕੀਤੀ। ਈ ਸੀ ਜੀ ਤੋਂ ਬਾਅਦ ਪਤਾ ਚੱਲਿਆ ਕਿ ਉਹ ਨਹੀਂ ਹੈ ਸਰ।
ਹੂੰ ਹੂੰ
ਅੱਛਾ, ਦੇਖਿਆ ਜਾਏ ਕਿ ਪ- ਪਿੱਛੋਂ ਜਿੱਦਾਂ ਪਹਿਲੇ ਵੀ ਮੰਮੀ ਡੈਡੀ ਮਿਲਣ ਜਾਂਦਾ ਕਿ ਅਹ, ਇੱਥੇ ਆਉਂਦਾ?
ਸਰ, ਐਕਚੁਅਲੀ ਨਾ ਇਹ ਆਪਣੀ ਮੰਮੀ ਡੈਡੀ ਨਾਲ ਗੱਲ ਕਰਦੇ ਹੈ, ਬਟ ਉਹਦੀ ਫੈਮਿਲੀ ਸਾਨੂੰ ਦੱਸਦੀ ਨਹੀਂ ਹੈ, ਲੇਕਿਨ ਸਾਨੂੰ ਪਤਾ ਹੈ, ਕਿਉਂਕਿ ਜੀਜਾ ਜੀ ਆਪਣੀ ਵਾਈਫ ਨਾਲ ਨਾ ਕਦੀ ਕਦੀ ਇਹ ਗੱਲ ਸ਼ੇਅਰ ਕਰਦੇ ਹੈ। ਮੇਰੀ ਸਿਸਟਰ ਉਹਨਾਂ ਨੂੰ ਰੋਕਦੇ ਨਹੀਂ ਹੈ ਕਿ ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਨਾ ਕਰੋ, ਕਿਉਂਕਿ ਕੋਈ ਵੀ ਕੋਈ ਵੀ ਨਹੀਂ ਚਾਹੂਗਾ। ਅਸੀਂ ਨਹੀਂ ਚਾਹੁੰਦੇ ਕਿ ਉਹ ਆਪਣੇ ਮਾਂ ਤੋਂ ਅਲੱਗ ਹੋਵੇ।
ਹੂੰ
ਅਸੀਂ ਇਹ ਕਦੀ ਨਹੀਂ ਚਾਹਿਆ, ਕਿਉਂਕਿ ਨੂੰਹ ਨਾਲ ਮੋਹ ਨਾ ਸਰ ਕਦੀ ਅਲੱਗ ਨਹੀਂ ਹੁੰਦਾ।
ਹੂੰ
ਔਰ ਮੇਰੀ ਸਿਸਟਰ ਵੀ ਇਹੀ ਕਹਿੰਦੇ ਆ ਕਿ ਅਸੀਂ ਮੈਂ ਕਦੀ ਇਹ ਨਹੀਂ ਚਾਹਿਆ, ਅਗਰ ਤੂੰ ਆਪਣੀ ਮੰਮੀ ਡੈਡੀ ਨੂੰ ਮਿਲਣਾ ਹੈ ਤੂੰ ਬੇਸ਼ੱਕ ਮਿਲ, ਤੂੰ ਮੈਨੂੰ ਵੀ ਲੈ ਕੇ ਜਾ, ਆਪਾਂ ਰਜ਼ਾਮੰਦੀ ਨਾਲ ਚੱਲਦੇ ਹਾਂ।
ਹੂੰ ਹੂੰ ਹੂੰ
ਮੇਰੀ ਸਿਸਟਰ ਨੇ ਹਮੇਸ਼ਾ ਉਹਨਾਂ ਨੂੰ ਇਹੀ ਚੀਜ਼ ਕਹੀ, ਕਦੀ ਉਹਨਾਂ ਨੂੰ ਆਪਾਂ ਦੂਰ ਨਹੀਂ ਕਰਨਾ ਚਾਹਿਆ ਕਿ ਉਹ ਆਪਣੇ ਪੇਰੈਂਟਸ ਤੋਂ ਵੱਖ ਹੋ ਜਾਏ।
ਹੂੰ। ਅਕਸਰ ਹੀ ਬੱਚਿਆਂ ਨੂੰ ਜਿਹੜਾ ਸੰਭਾਲਦੇ ਸੀਗੇ ਤੁਹਾਡੇ ਸਿਸਟਰ ਔਰ
ਮੇਰੀ ਮਦਰ।
ਮਦਰ, ਨਾਨੀ ਨਾਨੀ ਸਿਸਟਰ ਹੀ ਹੈ, ਠੀਕ ਹੈ। ਤੇ ਹੁਣ ਬੱਚੇ ਦੀ ਉਮਰ ਛੋਟੀ ਆ ਤੇ ਇਹ 'ਚ ਇਹ ਐਲੀਗੇਸ਼ਨ ਲੱਗ ਰਹੇ ਆ ਵੀ, ਤੇ ਉਹਦੇ ਬਾਰੇ ਬੱਚਿਆਂ ਦੇ ਕੈਰੀਅਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਸਰ। ਐਕਚੁਅਲੀ ਸਰ, ਇਹ ਬੱਚੇ ਜਦੋਂ ਪਹਿਲਾ ਬੇਬੀ ਹੋਣ ਵਾਲਾ ਸੀਗਾ ਸਿਸਟਰ ਨੂੰ, ਬੇਬੀ ਬੋਏ, ਤਾਂ ਸਰ ਅੱਠਵੇਂ ਮਹੀਨੇ 'ਚ ਮੇਰੇ ਮੇ ਮੇਰੀ ਸਿਸਟਰ ਨੂੰ ਕੁੱਟ ਕੇ ਨਾ ਸਰ ਘਰੋਂ ਕੱਢਤਾ ਸੀਗਾ, ਘਰੋਂ ਕੱਢਤਾ ਸੀਗਾ ਅਤੇ ਮੇਰਾ ਜੀਜਾ ਗੱਡੀ 'ਚ ਪਾ ਕੇ ਮੇਰੀ ਸਿਸਟਰ ਨੂੰ ਸਾਡੇ ਘਰੇ ਛੱਡ ਗਏ ਸੀਗੇ, ਜਿਹਦੇ ਵਿੱਚ ਸਾਡੇ ਪੂਰੇ ਗੁਆਂਢੀ ਗਵਾਹ ਹੈ ਸਰ। ਉਹ ਦੇਖਦੇ ਹੁੰਦੇ ਸੀ, ਸਾਡੇ ਪੂਰੇ ਗੁਆਂਢੀਆਂ ਨੂੰ ਪਤਾ। ਸਾਡੇ ਘਰ ਛੱਡ ਕੇ ਗਏ ਸਰ, ਇੱਕ ਦੋ ਦਿਨ ਆਰਾਮ ਨਾਲ ਰਹੇ, ਸਾਡੇ ਘਰੇ ਰਹੇ। ਜਦੋਂ ਛੱਡ ਕੇ ਗਏ ਸਰ, ਅਗਲੇ ਦਿਨ ਨਾ ਬਹੁਤ ਡਰਿੰਕ ਕਰਕੇ ਆਏ, ਕੁਛ ਨਹੀਂ ਪਤਾ ਉਹਨਾਂ ਨੂੰ, ਪਤਾ ਨਹੀਂ ਕੀ ਚੀਜ਼ ਚਾਹੁੰਦੇ ਸੀ ਜੀਜਾ ਅਤੇ ਕੀ ਨਹੀਂ। ਸਰ ਸਾਡੇ ਸਾਹਮਣੇ, ਮੇਰੀ ਮਦਰ ਦੇ ਸਾਹਮਣੇ ਫਸਟ ਟਾਈਮ ਉਹਨਾਂ ਨੇ ਉੱਥੇ ਕੁੱਟਿਆ ਸਰ ਮੇਰੀ ਸਿਸਟਰ ਨੂੰ, ਜਿਹਦੇ ਵਿੱਚ ਉਹ ਉਹਨਾਂ ਦੇ ਬਲੱਡ ਵੀ ਆ ਗਿਆ ਸੀਗਾ ਸਰ ਹੱਥ 'ਚੋਂ। ਇੰਨੀ ਜ਼ੋਰ ਦੀ ਉਹਨਾਂ ਦੇ ਥੱਪੜ ਮਾਰੀ, ਉਹਨਾਂ ਦੀ ਸਾਰੀਆਂ ਚੂੜੀਆਂ ਤੋੜਤੀਆਂ ਸੀਗੀਆਂ। ਇਸ ਫਿਰ ਬੇਬੀ ਬੋਏ ਹੋਇਆ ਸਰ, ਬੇਬੀ ਨੂੰ ਹੁੰਦੇ ਹੀ ਨਾ ਸਰ ਜੌਂਡਿਸ ਹੋ ਗਿਆ ਸੀਗਾ ਅਤੇ ਆਪਾਂ ਬੇਬੀ ਦੀ ਸਾਰੀ ਟਰੀਟਮੈਂਟ ਕਰਵਾਈ, ਬੇਬੀ ਠੀਕ ਹੋ ਗਿਆ ਅਤੇ
ਹੁਣ ਬੱਚਿਆਂ ਦੇ ਕੈਰੀਅਰ ਦਾ ਸਵਾਲ ਆ, ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ ਛੋਟੇ ਛੋਟੇ ਬੱਚੇ ਤੇ?
ਸਰ ਬੇਬੀ ਅਸੀਂ ਹੀ ਪਾਲੇ ਆ ਸ਼ੁਰੂ ਸੇ, ਅਸੀਂ ਹੀ ਦੇਖਿਆ। ਅਗਰ ਉਹਦੇ ਫਾਦਰ ਵੀਹ ਹਜ਼ਾਰ ਕਮਾਉਂਦੇ ਵੀ ਸੀ, ਸੈਲਰੀ ਵੀ ਲੈਂਦੇ ਸੀ ਨਾ, ਤਾਂ ਸਰ ਉਹ ਸਾਨੂੰ ਨਹੀਂ ਦਿੰਦੇ ਸੀ, ਨਾ ਆਪਣੀ ਵਾਈਫ ਨੂੰ ਦਿੰਦੇ ਸੀਗੇ। ਸਰ ਉਹਦੀ ਵਾਈਫ ਵੀ ਸਾਡੇ ਗੁਆਂਢੀ ਆ, ਉਨ ਤੋਂ ਮੰਗ ਕੇ ਕੱਪੜੇ ਮੇਰੀ ਸਿਸਟਰ ਪਾਉਂਦੀ ਸੀਗੀ। ਉਹਦੇ ਉਹਦੇ ਵੀ ਕੋਈ ਸ਼ੌਂਕ ਨਹੀਂ ਪੂਰੇ ਹੁੰਦੇ ਸੀ। ਜਾਂ ਤਾਂ ਆਪਣੀ ਵਾਈਫ ਨੂੰ ਦਸ ਹਜ਼ਾਰ ਵੀ ਵੀਹ ਹਜ਼ਾਰ 'ਚੋਂ ਦਿੰਦਾ ਹੋਵੇ ਨਾ, ਫਿਰ ਵੀ ਆਪਾਂ ਕਹੀਏ ਸਰ ਦਸ ਹਜ਼ਾਰ ਵੀ ਨਹੀਂ, ਪੰਜ ਹਜ਼ਾਰ ਵੀ ਨਹੀਂ ਦਿੰਦੇ ਸੀਗੇ। ਬੇਬੀ ਦਾ ਸਾਰਾ ਖਰਚਾ ਅਸੀਂ, ਡਾਈਪਰ, ਦੁੱਧ।
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਬੱਚਿਆਂ ਦੇ ਕੈਰੀਅਰ ਨੂੰ ਲੈ ਕੇ?
ਸਰ ਬੱਚਿਆਂ ਦੀ ਕਸਟਡੀ ਅਸੀਂ ਹੀ ਲਵਾਂਗੇ ਸਰ।
ਮਾਂ, ਅਸੀਂ ਤੁਹਾਡੇ ਕੋਲ ਸਵਾਲ ਦਾ ਜਵਾਬ ਪੁੱਛਦੇ ਹਾਂ ਵੀ ਬੱਚਿਆਂ ਦੇ ਕੈਰੀਅਰ ਦਾ ਸਵਾਲ ਆ, ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਸਰ ਬੱਚੇ ਨਾ ਆਪਣੀ ਮਾਂ ਤੋਂ ਬਿਨਾਂ ਨਹੀਂ ਰਹਿ ਸਕਦੇ, ਔਰ ਸਾਡੇ ਉੱਪਰ ਜੋ ਵੀ ਐਲੀਗੇਸ਼ਨ ਹੈ ਸਰ, ਉਹ ਸਾਰੇ ਬੇਬੁਨਿਆਦੀ ਹੈ ਸਰ, ਝੂਠ ਆ। ਬੱਚੇ ਮਾਂ ਦੇ ਬਿਨਾਂ ਨਹੀਂ, ਮੈਂ ਤਾਂ ਇਹੀ ਕਹੂੰਗੀ ਕਿ ਬੱਚਿਆਂ ਨੂੰ, ਬੱਚਿਆਂ ਦੀ ਕਸਟਡੀ ਮਾਂ ਨੂੰ ਦੀ ਜਾਏ।
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਸਰ ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਬੱਚਿਆਂ ਦੇ ਕਰੀਅਰ ਦਾ ਸਵਾਲ ਹੈ ਅਤੇ ਸਾਡੇ ਨਾਲ ਇਨਸਾਫ ਕੀਤਾ ਜਾਏ।
ਮੈਂ ਜੀਵਨ ਕੁਮਾਰ, ਜਿਹੜਾ ਪੋਲੀਆਂ ਬੀਜ ਦਾ ਸੀ, ਰੋਲੀ ਦਾ, ਹਿਮਾਚਲ ਦਾ, ਇਹ ਕਿਰਾਏ 'ਤੇ ਜਿਹੜਾ ਸੀ ਪਿੰਡ ਦਤਾਰਪੁਰ ਰਹਿੰਦਾ ਸੀ ਅਤੇ ਇੱਥੋਂ ਤਿੰਨ ਕੁ ਸਾਲ ਤੋਂ ਰਹਿੰਦਾ ਸੀ। ਦੋ ਬੱਚੇ ਇਹਦੇ ਛੋਟੇ ਛੋਟੇ ਅਤੇ ਇਹ ਜਿਹੜਾ ਸੀ ਆਪਣੇ ਜਲੰਧਰ ਟਰਾਂਸਪੋਰਟ ਵਿੱਚ, ਟਰਾਂਸਪੋਰਟ ਨਗਰ ਵਿੱਚ ਡਰਾਈਵਰੀ ਦਾ ਕੰਮ ਕਰਦਾ ਸੀ।
ਜੀ
ਇਹ ਸ਼ਰਾਬ ਵਗੈਰਾ ਪੀਣ ਦਾ ਆਦੀ ਸੀ ਅਤੇ ਦਵਾਈਆਂ ਦਵੂਈਆਂ ਖਾਂਦਾ ਰਹਿੰਦਾ ਸੀ ਅਤੇ ਇਹ ਦੋ ਤਰੀਕ ਨੂੰ ਇੱਥੇ ਘਰ ਆਪਣੇ ਆਇਆ ਅਤੇ ਦੋ ਤਿੰਨ ਦਿਨ ਸ਼ਾਮ ਨੂੰ ਅਤੇ ਇਹ ਨਾ ਆਪਣਾ ਜਿਹੜਾ ਸੀ ਫਾਹਾ ਲੈ ਕੇ ਜਿਹੜਾ ਉਹ ਜੀਵਨ ਲੀਲਾ ਖਤਮ ਕਰ ਲਈ ਅਤੇ ਉਹਦੇ ਘਰ ਦੇ ਉੱਤੇ ਦ- ਇਹਨਾਂ ਨੂੰ ਹਾਜੀਪੁਰ ਲੈ ਗਏ।
ਜੀ ਜੀ
ਅਤੇ ਉਹ ਤੋਂ ਬਾਅਦ ਵਿੱਚ ਇਹਦੇ ਜਿਹੜੇ ਪ- ਪਿਛਲੇ ਪੇਰੈਂਟਸ ਸੀ, ਮਾਪੇ, ਉਹ ਬਿਲੋਂਗ ਕਰਦੇ ਆ ਹਿਮਾਚਲ ਰੋਲੀ ਨੂੰ ਹਾਂ ਅਤੇ ਬਿਰਜੂ ਕਬੀਲੇ ਦੇ ਲੋਕ ਆ ਅਤੇ ਸਿੰਪਲ ਪਰਿਵਾਰ ਆ ਲੋਕ ਅਤੇ ਥੋੜ੍ਹੇ ਅਤੇ ਇਹ ਉਹ ਫਿਰ ਅੱਜ ਇਕੱਠੇ ਹੋ ਕੇ ਕਾਫੀ ਆਏ ਵੀ ਉਹਨਾਂ ਨੇ ਆਪਣੇ ਬਿਆਨ ਬੂਨ ਲਿਖਾਏ ਵੀ ਇਹਦੀ ਪੂਰੀ ਤਹਿਕੀਕਾਤ ਹੋਣੀ ਚਾਹੀਦੀ ਆ।
ਜੀ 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 ਜੀ
ਉਹਦੇ ਅਕੋਰਡਿੰਗ ਟੂ ਅਸੀਂ ਉਹਨਾਂ ਦੇ ਫਾਦਰਾਂ ਦੇ ਬਿਆਨ ਵੀ ਲਿਖੇ।
ਜੀ
ਉਹ ਤਹਿਕੀਕਾਤ ਦੇ ਬੇਸ ਦੇ ਉੱਤੇ ਅਸੀਂ ਫਿਰ ਫੋਰੈਂਸਿਕ ਮੋਬਾਈਲ ਜਿਹੜੀ ਹੈ ਟੀਮ ਉਹ ਵੀ ਮੰਗਵਾਈ ਅਤੇ ਸਾਡੇ ਅਤੇ ਉਹ ਆਪਾਂ ਸਾਰਾ ਉਹ ਕਰਕੇ ਅਤੇ ਇਹਦਾ ਜਿਹੜਾ ਆ ਪੋਸਟਮਾਰਟਮ ਸਵੇਰੇ ਕਰਾਵਾਂਗੇ ਬੋਰਡ ਤੋਂ ਅਤੇ ਉਹਦੇ ਬੇਸ ਦੇ ਉੱਤੇ ਜੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਆਏਗੀ ਗੱਲਬਾਤ ਅਤੇ ਉਹਦੇ ਅਕੋਰਡਿੰਗ ਟੂ ਵੀ ਅਗਾਂਹ ਪ੍ਰੋਸੀਜਰ ਜਿਹੜਾ ਅਸੀਂ ਅਡੋਪਟ ਕਰਾਂਗੇ।
ਜੀ ਜੀ ਸਰ। ਜੀ ਸਰ।
ਅਤੇ ਅਜੇ ਪਹਿਲਾਂ ਜਿਹੜਾ ਆ one one nine four B N S S ਵਿੱਚ ਅਸੀਂ ਕਾਰਵਾਈ ਜਿਹੜੀ ਆ ਕ- ਕਰ ਰਹੇ ਹਾਂ।
ਜੀ ਸਰ, ਸੁਣਨੇ 'ਚ ਆਇਆ ਵੀ ਇਹਦੇ ਬੱਚੇ ਵੀ ਜਿਹੜੇ ਬਹੁਤ ਛੋਟੇ ਛੋਟੇ ਹੈਗੇ, ਡੇਢ ਇੱਕ ਡੇਢ ਸਾਲ ਦਾ, ਇੱਕ ਢਾਈ ਸਾਲ ਦਾ, ਤੇ ਉਹ ਬੱਚਿਆਂ ਦਾ ਵੀ ਜਿਹੜਾ ਕੈਰੀਅਰ ਦਾ ਸਵਾਲ ਹੈ।
ਹਾਂ, ਕਿਉਂਕਿ ਬੱਚ- ਦੇਖੋ ਜੋ ਸੱਚਾਈ ਹੈ ਵੀ ਸ਼- ਸ਼ਰਾਬ ਵਗੈਰਾ ਪੀਂਦਾ ਆਦੀ ਸੀ। ਹੁਣ ਮੋਬਾਈਲ ਫੋਰੈਂਸਿਕ ਸਾਇੰਸ ਨੇ ਉੱਥੋਂ ਜਾ ਕੇ ਮੌਕਾ ਦੇਖ ਕੇ ਆਈ, ਦੇਖਿਆ ਤੇ ਸ਼ਰਾਬ ਦਾ ਜਿਹੜਾ ਸੀ ਬੋ- ਬੋਤਲ ਵੀ ਖਾਲੀ ਮਿਲੀ ਹੈ ਇੱਕ ਹਾਂ।
ਜੀ ਜੀ
ਅਤੇ ਇਸ ਤਰ੍ਹਾਂ ਸਾਰੇ ਮੁਹੱਲੇ ਪਿੰਡ ਵਾਲਿਆਂ ਨੂੰ ਦੱਸਿਆ ਵੀ ਵੀ ਡੀਡਕਟਰ ਸੀ ਜ਼ਿਆਦਾ ਅਤੇ
ਜੀ ਜੀ
ਸਰ, ਜਦੋਂ ਅੱਜ ਧਰਨਾ ਵੀ ਲਾਇਆ ਸੀ ਵੀ ਕਿੱਦਾਂ ਚੁੱਪ ਹੋ ਜਾਣਾ ਬੈ ਤੁਸੀਂ?
ਨਹੀਂ, ਉਹ ਤਰਨਾ ਨਹੀਂ, ਥਾਣੇ ਦੇ ਮੂਹਰੇ ਆਏ ਹੋਏ ਸੀ ਲੋਕੀ ਥੋੜ੍ਹੇ ਜਿਹਾ ਥੋੜ੍ਹੇ ਜਿੱਦਾਂ ਮੈਂ ਇਹ ਨਹੀਂ ਕਹਿ ਸਕਦਾ ਵੀ ਭਾਵੁਕ ਨੇਚਰ ਦੇ ਲੋਕ ਆ, ਜਿੱਦਾਂ ਮੈਂ ਬਿਰਜੂ ਕਬੀਲਾ ਆ ਇੱਧਰ ਪਹਾੜਾਂ ਦੇ ਵਿੱਚ ਅਤੇ ਉਹ ਉਹ ਭਾਵੁਕ ਨੇਚਰ ਦੇ ਲੋਕ ਆ, ਉਹਨਾਂ ਨੂੰ ਸਮਝਾਉਂਦੇ ਸੀ।
ਜੀ ਜੀ ਜੀ
ਹੁਣ ਅਸੀਂ ਫੋਰੈਂਸਿਕ ਟੀਮ ਜਾਣ ਲੱਗੀ ਹੈ ਤਾਂ ਫਾਇਦੇ ਤਾਂ ਉਹਨਾਂ ਦੇ ਹੀ ਜਾਣ ਲੱਗੇ, ਉਹ ਸਾਡੀ ਗੱਡੀ ਰੋਕ ਕੇ ਖੜ੍ਹ ਗਏ।
ਜੀ ਸਰ। ਜੀ
ਤਾਂ ਉਹ ਧਰਨੇ ਵਾਲਾ ਹੀ ਮੈਂ ਕਹਿ ਸਕਦਾ ਵੀ ਚਲੋ ਉਹਨਾਂ ਦੀ ਭਾਵੁਕਤਾ ਸੀ ਅਤੇ ਭਾਵੇਂ ਉਹ ਫੈਮਿਲੀ ਨੂੰ ਕਿੰਨਾ ਚਿਰ ਤੋਂ ਇੱਧਰ ਆਇਆ ਹੋਇਆ ਸੀ, ਨਹੀਂ ਮਿਲਿਆ ਜਾਂ ਮਿਲਿਆ ਹੈਂ, it is investigation the part ਸੀ।
ਜੀ ਜੀ ਸਰ।
ਅਤੇ ਜੋ ਗੱਲ ਉੱਥੇ ਪਿੰਡ ਦੇ ਵਿੱਚ ਦਤਾਰਪੁਰ ਦੇ ਵਿੱਚ ਵੀ ਅਸੀਂ ਦੇਖ ਕੇ ਆਏ ਹਾਂ ਜਾਂ ਉਹ ਦੇ ਸਾਰਾ ਦੇਖਿਆ ਅਤੇ ਇੱਧਰੋਂ ਵੀ ਆ, ਇਹ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜਾ ਆ ਇਹ ਸਾਰਾ ਇਸ ਚੀਜ਼ ਦਾ ਹੋਏਗਾ।
ਜੀ ਸਰ।